ਪੰਜਾਬ ਪ੍ਰਸ਼ਾਸਨ ਵੱਲੋਂ ਪੰਜਾਬ ਦੇ ਵਿੱਚ ਵੱਖ-ਵੱਖ ਅਕਾਲੀ ਦਲ ਦੇ ਲੀਡਰਾਂ ਨੂੰ ਘਰ ਦੇ ਵਿੱਚ ਹੀ ਨਜ਼ਰਬੰਦ ਕੀਤਾ ਗਿਆ, ਜਿਸ ਨੂੰ ਲੈ ਕੇ ਸਰਦਾਰ ਵਿਨਰਜੀਤ ਸਿੰਘ ਗੋਲਡੀ ਨੂੰ ਰੋਕਿਆ ਗਿਆ ਤੇ ਉੱਥੇ ਹੀ ਵਿਨਰਜੀਤ ਗੋਲਡੀ ਨੇ ਕਿਹਾ ਕਿ ਪੰਜਾਬ ਦੀ ਸਰਕਾਰ ਨੇ ਧੱਕੇਸ਼ਾਹੀ ਦੀਆਂ ਸਾਰੀਆਂ ਹੱਦਾਂ ਕੀਤੀਆਂ ਪਾਰ।
ਸੁਨਾਮ ਦੇ ਵਿੱਚ ਸਰਦਾਰ ਵਿਨਰਜੀਤ ਸਿੰਘ ਗੋਲਡੀ, ਹਲਕਾ ਇੰਚਾਰਜ ਸੰਗਰੂਰ ਸ਼੍ਰੋਮਣੀ ਅਕਾਲੀ ਦਲ, ਇੱਥੇ ਬੈਠੇ ਨੇ ਤੇ ਪੁਲਿਸ ਵੀ ਇੱਥੇ ਮੌਜੂਦ ਹੈ। ਕੀ ਕਾਰਨ ਹੋਇਆ? ਵਿਨਰਜੀਤ ਗੋਲਡੀ ਜੀ, ਕੀ ਤੁਹਾਨੂੰ ਕਿਸੇ ਤਰੀਕੇ ਨਾਲ ਰੋਕਿਆ ਗਿਆ ਹੋਵੇ?
ਦੇਖੋ, ਪੰਜਾਬ ਦੀ ਸਰਕਾਰ ਜਿਹੜੀ ਹੈ ਉਹ ਇਸ ਹੱਦ ਤੱਕ ਆ ਗਈ ਵੀ ਉਹਨਾਂ ਨੂੰ ਆਪਣੀ, ਅਸੀਂ ਪਾਰਟੀ ਦੀ ਗੱਲ ਕਰਨ ਲੱਗੇ ਹਾਂ, ਆਪਣੀ ਪਾਰਟੀ ਦੀ ਜਿਹੜੀ ਹੈ ਇੱਕ ਅਸੀਂ ਲਾਇਲ ਵਰਕਰ ਹਾਂ ਤੇ ਸਾਡਾ ਫਰਜ਼ ਬਣਦਾ ਹੈ ਕਿ ਸਾਡੇ ਨਾਲ ਜੇ ਕਿਤੇ ਧੱਕਾ ਹੁੰਦਾ ਹੈ, ਜੇ ਸਾਡੇ ਨਾਲ ਕਿਤੇ ਕੋਈ ਸਾਡੇ ਨਾਲ ਰੰਜਿਸ਼ ਕੱਢਦਾ ਹੈ। ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਵੈਸੇ ਤਾਂ ਮੁੱਖ ਮੰਤਰੀ ਕਈ ਨੇ, ਚਾਹੇ ਉਹ ਭਗਵੰਤ ਮਾਨ ਸਾਹਿਬ, ਕੇਜਰੀਵਾਲ ਸਾਹਿਬ, ਸਿਸੋਦੀਆ ਜੀ, ਹੁਣ ਸਮਝ ਨਹੀਂ ਆਉਂਦੀ ਵੀ ਮੁੱਖ ਮੰਤਰੀ ਕਿਹਨੂੰ ਕਹੀਏ। ਸੋ ਇਹ ਸਾਰੇ ਮੁੱਖ ਮੰਤਰੀਆਂ ਨੇ ਇੱਕ ਜ਼ੋਰ ਲਾ ਰੱਖਿਆ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਬਦਨਾਮ ਕਰਨਾ, ਸ਼੍ਰੋਮਣੀ ਅਕਾਲੀ ਦਲ ਨਾਲ ਧੱਕੇਸ਼ਾਹੀ ਕਰਨਾ, ਉਹਦੇ ਵਰਕਰਾਂ ਨਾਲ ਧੱਕੇਸ਼ਾਹੀ ਕਰਨਾ। ਸੋ ਧੱਕੇਸ਼ਾਹੀ ਦੇ ਤਹਿਤ ਅੱਜ ਜਿਹੜਾ ਮੈਂ ਤਾਂ ਇੱਥੋਂ ਚੰਡੀਗੜ੍ਹ ਵਾਸਤੇ ਚੱਲੇ ਸੀ, ਕਿਉਂਕਿ ਸਰਦਾਰ ਬਿਕਰਮ ਸਿੰਘ ਮਜੀਠੀਆ ਸਾਹਿਬ ਦੀ ਤਾਰੀਖ ਹੈ ਤੇ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਪਾਰਟੀ ਦਾ ਸਾਡਾ ਲੀਡਰ ਹੈ ਤੇ ਅਸੀਂ ਉਹਨਾਂ ਲਈ ਲੜਾਈ ਲੜਨੀ ਹੈ। ਤੇ ਇੱਥੋਂ ਅਸੀਂ ਜਿਹੜਾ ਕਿ ਸਭ ਨੂੰ ਪਤਾ ਹੈ, ਪੂਰੇ ਸੰਸਾਰ ਜੇ ਆਪਾਂ ਦੇਖੀਏ, ਸਭ ਨੂੰ ਪਤਾ ਹੈ ਕਿ ਜਿਹੜਾ ਇਹ ਕੇਸ ਹੈ ਝੂਠੇ ਕੇਸ ਨੇ, ਬਦਲਾਖੋਰੀ ਦੀ ਨੀਤੀ ਨਾਲ ਕੇਸ ਨੇ, ਕਿਉਂਕਿ ਬਿਕਰਮ ਸਿੰਘ ਮਜੀਠੀਆ ਜਿਹੜੇ ਨੇ ਉਹ ਭਗਵੰਤ ਮਾਨ ਦੇ ਖਿਲਾਫ ਬੋਲਦੇ ਨੇ, ਹੋਰ ਕੋਈ ਮਸਲਾ ਨਹੀਂ ਹੈ। ਤੇ ਦੂਜੇ ਪਾਸੇ ਜੇ ਤੁਸੀਂ ਦੇਖੋ, ਮੈਂ ਤਾਂ ਆਪਣੇ ਪੰਪ ਤੋਂ ਤੇਲ ਪਵਾ ਕੇ ਚੱਲਿਆ ਸੀ ਤੇ ਇੰਨੇ ਤੇ ਹੀ ਆਪਣੇ ਆਪ ਇੱਥੇ ਥਾਣੇਦਾਰ ਸਾਹਿਬ ਆ ਗਏ ਤੇ ਐਸਐਚਓ ਸਾਹਿਬ ਸਾਰੇ ਆ ਕੇ ਰੋਕ ਕੇ ਖੜੇ ਕਰ ਗਏ ਵੀ ਜੀ ਤੁਸੀਂ ਜਾ ਨਹੀਂ ਸਕਦੇ। ਦੇਖੋ, ਡੈਮੋਕ੍ਰੇਸੀ ਦਾ ਜੇ ਸਭ ਤੋਂ ਵੱਡਾ ਘਾਣ ਜਿਹੜਾ ਕਹਿੰਦੇ ਆ ਨਾ, ਉਹ 70 ਸਾਲਾਂ, ਜਿਹੜੇ ਕਹਿੰਦੇ 70 ਸਾਲ, 70 ਸਾਲ ਚ ਇਹ ਨਹੀਂ ਹੋਇਆ, ਵਾਕਈ 70 ਸਾਲਾਂ ਚ ਜੋ ਡੈਮੋਕ੍ਰੈਟਿਕ ਸਿਸਟਮ ਦਾ, ਜੋ ਡੈਮੋਕ੍ਰੇਸੀ ਦਾ ਘਾਣ ਇਹਨਾਂ ਲੋਕਾਂ ਨੇ ਕੀਤਾ, ਆਮ ਆਦਮੀ ਪਾਰਟੀ ਨੇ, ਇਹਦਾ ਮੈਂ ਕਹਿੰਦਾ ਵੀ ਕਿਸੇ ਹੱਦ ਤੱਕ ਵੀ ਇਦੂੰ ਵੱਧ ਜਿਹੜਾ ਮਾੜਾ ਸਮਾਂ ਕਦੇ ਪੰਜਾਬ ਤੇ ਨਹੀਂ ਆ ਸਕਦਾ ਕਿ ਤੁਸੀਂ ਇੱਕ ਸਾਡੇ ਹੱਕਾਂ ਦੇ ਲਈ ਜਿਹੜੀ ਪਾਰਟੀ ਧਰਨੇ ਮੁਜ਼ਾਹਰਿਆਂ ਚੋਂ ਨਿਕਲ ਕੇ ਆਈ ਸੀ ਤੇ ਉਹ ਕਹਿੰਦੀ ਸੀ ਵੀ ਅਸੀਂ ਸਾਡੇ ਹੱਕ ਇੱਥੇ ਰੱਖ, ਤੇ ਅੱਜ ਦੂਜਿਆਂ ਦੇ ਹੱਕਾਂ ਨੂੰ ਦੱਬਣ ਲਈ ਅੱਜ ਪੰਜਾਬ ਦੇ ਵਿੱਚ ਇੱਕ ਮਾਹੌਲ ਇਹੋ ਜਿਹਾ ਪੈਦਾ ਕਰਤਾ। ਇਹ ਤਾਂ ਡਿਊਟੀ ਕਰਨ ਆਏ ਨੇ, ਇਹਨਾਂ ਦੀ ਜ਼ਿੰਮੇਵਾਰੀ ਹੈ। ਇਹਦੇ ਲਈ ਮੈਂ ਕੋਈ ਪਰ ਕਿੰਤੂ ਪਰੰਤੂ ਇਹਨਾਂ ਨੂੰ ਆਰਡਰ ਕਿੱਥੋਂ ਮਿਲਦਾ ਹੈ? ਗੱਲ ਇਹ ਹੈ ਕਿ ਇਹਨਾਂ ਨੂੰ ਆਰਡਰ ਮਿਲਦਾ ਹੈ ਇਹਨਾਂ ਦੇ ਜਿਹੜੇ ਤਿੰਨ ਚਾਰ ਮੁੱਖ ਮੰਤਰੀ ਨੇ ਪੰਜਾਬ ਦੇ। ਅੱਜ ਤਿੰਨ ਚਾਰ ਮੁੱਖ ਮੰਤਰੀ ਨੇ, ਸਿਸੋਦੀਆ, ਭਗਵੰਤ ਮਾਨ ਦਾ ਦੇਖੋ ਕਾਗਜ਼ਾਂ ਵਾਲਾ ਮੁੱਖ ਮੰਤਰੀ ਭਗਵੰਤ ਮਾਨ, ਤੇ ਉਸ ਤੋਂ ਬਾਅਦ ਜਿਹੜਾ ਅਸਲੀ ਆਰਡਰ ਵਾਲਾ ਮੁੱਖ ਮੰਤਰੀ ਹੈ ਬੈਕ ਐਂਡ ਦੇ ਪਰਦੇ ਕੇ ਪਿੱਛੇ ਹੈ, ਪਰਦੇ ਕੇ ਪਿੱਛੇ ਵਾਲਾ ਮੁੱਖ ਮੰਤਰੀ ਹੈ ਕੇਜਰੀਵਾਲ, ਤੇ ਜਿਹੜਾ ਮੂਹਰੇ ਐਕਟ ਕਰਦਾ ਸਿਸੋਦੀਆ, ਤੇ ਨਾਲ ਇੱਕ ਸਾਡੇ ਇੱਥੇ ਅਮਨ ਅਰੋੜਾ ਜੀ ਵੀ ਨੇ ਪ੍ਰਧਾਨ ਸਾਹਿਬ, ਉਹ ਵੀ ਹੁਣ ਮੁੱਖ ਮੰਤਰੀ ਦੀ ਫੀਲਿੰਗ ਵਾਲੇ ਮੁੱਖ ਮੰਤਰੀ ਨੇ ਉਹ। ਸੋ ਇਹ ਸਾਰਿਆਂ ਦਾ ਜ਼ੋਰ ਜਿਹੜਾ ਲੱਗਿਆ ਹੋਇਆ ਹੈ, ਇਹ ਕੰਮ ਇਸ ਤੇ ਲੱਗੇ ਨੇ ਕਿ ਭਾਈ ਇਹਨਾਂ ਅਕਾਲੀ ਦਲ ਨੂੰ ਦੱਬ ਲਈਏ, ਕਿਉਂਕਿ ਆਉਣ ਵਾਲਾ ਸਮਾਂ ਜਿਹੜਾ ਅਕਾਲੀ ਦਲ ਦਾ 2027 ਸਰਕਾਰ ਬਣਾਉਣੀ ਹੈ ਪੰਜਾਬ ਦੇ ਲੋਕਾਂ ਦੀ। ਅੱਜ ਪੰਜਾਬ ਦਾ ਹਰ ਬੱਚਾ ਬੱਚਾ ਕਹਿੰਦਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਉਣੀ ਹੈ। ਸੋ ਅੱਜ ਸਾਡੇ ਹੱਕਾਂ ਨੂੰ, ਸਾਡੀਆਂ ਜਿਹੜੀਆਂ ਭਾਵਨਾਵਾਂ ਨੂੰ ਦਬਾਉਣ ਵਾਸਤੇ ਜਿਹੜਾ ਹੈ ਇਹ ਸਾਰਾ ਉਪਰਾਲੇ ਕੀਤੇ ਜਾ ਰਹੇ ਨੇ। ਤੇ ਮੈਂ ਕਹਿਣਾ ਕਿ ਨਾ ਦਬੇ ਆਂ, ਨਾ ਦਬਾਂਗੇ, ਨਾ ਝੁਕੇ ਆਂ, ਨਾ ਝੁਕਾਂਗੇ। ਅਰੈਸਟ ਚਾਹੇ ਜੀ ਇਹੋ ਜਿਹੀਆਂ ਜੇਲ੍ਹਾਂ। ਅਕਾਲੀ ਦਲ ਨੂੰ ਤਾਂ ਮੈਂ ਇੱਕ ਹੋਰ ਗੱਲ ਕਹਿਣਾ, ਮਾਨ ਸਾਹਿਬ ਤੇ ਸਾਰੀ ਆਮ ਆਦਮੀ ਪਾਰਟੀ ਵਾਲਿਆਂ ਨੂੰ, ਭਰਾਵੋ, ਇਹ ਅਕਾਲੀ ਦਲ ਹੈ, ਇਹ ਤਾਂ ਝੱਲ ਲੂਗਾ। ਜਿੱਦੇ ਕਿਤੇ ਤੁਹਾਡੀ ਵਾਰੀ ਆ ਗਈ, ਝੱਲਣਾ ਬਹੁਤ ਔਖਾ ਹੈ, ਝੱਲੇ ਨਹੀਂ ਜਾਣੇ। ਅਕਾਲੀ ਦਲ ਤਾਂ ਜੇਲ੍ਹਾਂ 'ਚ ਪੈਦਾ ਹੋਇਆ, ਜੇਲ੍ਹਾਂ 'ਚ ਹੀ ਨਿਕਲਿਆ, ਜੇਲ੍ਹਾਂ 'ਚ ਹੀ ਲੜਦਾ ਹੀ ਰਿਹਾ, ਲੜਾਈਆਂ ਲੜਦਾ ਰਿਹਾ। ਤੇ ਸਾਨੂੰ ਜੇਲ੍ਹਾਂ ਦੇ ਵਿੱਚ ਜਾਂ ਮੁਜ਼ਾਹਰਿਆਂ ਦੇ ਵਿੱਚ ਜਾਂ ਡਾਂਗਾਂ ਖਾਣ ਤੇ ਸਾਨੂੰ ਕੋਈ ਫਰਕ ਨਹੀਂ, ਪਰ ਕਿਤੇ ਜਿੱਦੇ ਤੁਹਾਡੀ ਵਾਰੀ ਆ ਗਈ ਇਸ ਕੰਮ ਤੇ, ਤੁਹਾਡੇ ਤੋਂ ਦਿਹਾੜੀ ਨਹੀਂ ਕੱਟੀ ਜਾਣੀ, ਮੈਂ ਗਰੰਟੀ ਕਰਦਾ। ਸੋ ਸਮਾਂ ਵਿਚਾਰ ਲਓ, ਹਲੇ ਵੀ ਮੌਕਾ ਹੈ ਕਿ ਜਿਹੜਾ ਸਹੀ ਤਰੀਕੇ ਨਾਲ ਆਪਾਂ ਪੰਜਾਬ ਨੂੰ ਚਲਾਓ। ਤੁਸੀਂ ਬਦਲਾਖੋਰੀ ਦੀ ਨੀਤੀ ਛੱਡ ਦਿਓ, ਪੰਜਾਬ ਨੂੰ ਪੋਜ਼ਿਟਿਵ ਪਾਸੇ, ਪੰਜਾਬ ਅੱਜ ਕਿਸ ਹਾਲਾਤ ਤੇ ਫਾਈਨੈਂਸ਼ੀਅਲ ਕਰੰਚ ਦੇ ਵਿੱਚ ਹੈ, ਉਹ ਤੋਂ ਕੱਢਣ ਦੀ ਕੋਸ਼ਿਸ਼ ਕਰੋ। ਸੋ ਅੱਜ ਇਹ ਬਹੁਤ ਮਾੜਾ ਸਮਾਂ ਜਿਹੜਾ ਮਾੜਾ ਕਾਲਾ ਦੌਰ ਹੈ ਪੰਜਾਬ ਦੇ ਵਿੱਚ ਉਹ ਚੱਲ।
ਇੰਸਪੈਕਟਰ ਸਾਹਿਬ, ਅੱਜ ਕਿਉਂ ਰੋਕਿਆ ਗਿਆ, ਕੁਝ ਕਹਿਣਾ ਚਾਹੋਗੇ ਜੀ ਇਹਦੇ ਉੱਪਰ?
ਦੇਖੋ ਜੀ, ਅੱਜ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਜੀ ਦੀ ਉੱਥੇ ਪੇਸ਼ੀ ਹੈ। ਸਰਕਾਰ ਨੇ ਉੱਥੇ ਲਾਅ ਐਂਡ ਆਰਡਰ ਦੀ ਜਿਹੜੇ ਮੱਦੇਨਜ਼ਰ ਰੱਖਦੇ ਹੋਏ ਕਿ ਉੱਥੇ ਕੋਈ ਜਿਹੜੇ ਵਰਕਰ ਨੇ ਜਾ ਕੇ ਗਾਲੀ ਹੱਲਾ ਹੱਲਾ ਨਾ ਕਰਨ, ਉਸ ਦੇ ਮੱਦੇਨਜ਼ਰ ਰੱਖਦੇ ਹੋਏ ਸਰਕਾਰ ਵੱਲੋਂ ਹਦਾਇਤਾਂ ਨੇ ਵੀ ਜਿਹੜੇ ਇਹਨਾਂ ਦੇ ਵਰਕਰ ਨੇ ਉਹਨਾਂ ਨੂੰ ਮਤਲਬ ਰੋਕਿਆ ਜਾਵੇ ਜੀ, ਉੱਥੇ ਜਾ ਕੇ ਇਕੱਠ ਨਾ ਕਰਨ। ਜੋ ਅਦਾਲਤ ਫੈਸਲਾ ਕਰਨਗੇ ਉਹ ਤਾਂ ਸਾਰਿਆਂ ਨੂੰ ਮਨਜ਼ੂਰ ਹੋਵੇਗਾ।